ਹਾਂ ਵੀ ਛੋਟੇ, ਜਿਹੜੀ ਲੜਾਈ ਹੋਈ ਆ, ਕਿਸ ਕਾਰਨ ਹੋਈ ਆ?
ਕਾਰਨ ਤਾਂ ਅੰਕਲ ਜੀ ਕੁਝ ਵੀ ਨਹੀਂ ਸੀਗਾ। ਅਸੀਂ ਇਲੈਕਸ਼ਨ ਸੀਗੀ, ਵੋਟਾਂ ਚੱਲਦੀਆਂ ਪਈਆਂ ਸੀਗੀਆਂ, ਉੱਥੇ ਲੇਟ ਹੋ ਗਏ। ਲੇਟ ਹੋ ਗਏ ਤੇ ਅਸੀਂ ਤੇਲ ਪਾਉਣ ਚੱਲ ਗਏ ਪੰਪ ਤੇ, ਸਵੇਰੇ ਕੰਮ ਤੇ ਜਾਣਾ ਸੀਗਾ।
ਤੇ ਵੋਟਾਂ 'ਚੋਂ ਉੱਠ ਕੇ ਗਏ ਆ?
ਹਾਂਜੀ। ਅੱਛਾ। ਇਲੈਕਸ਼ਨ ਖਤਮ ਹੋ ਗਏ, ਹਨੇਰਾ ਹੋ ਗਿਆ ਸਾਨੂੰ ਉੱਥੇ ਹੀ। ਤੇ ਪਾਂਸਟੇ ਨੂੰ ਤੇਲ ਪਾਉਣ ਗਏ ਆ ਤੇ ਸਾਨੂੰ ਪਤਾ ਨਹੀਂ ਰਾਹ 'ਚ ਨਹੀਂ ਡੰਡਿਆਂ ਡੁੰਡਿਆਂ ਨਾਲ ਕਿਰਪਾਨਾਂ।
ਕਿਹਨੇ ਘੇਰਿਆ ਤੁਹਾਨੂੰ?
ਸਾਨੂੰ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ।
ਕੌਣ ਕੌਣ ਸੀ?
ਸੋਨੂ ਸੀਗਾ ਜੀ ਤੇ ਇੱਕ ਭਿੰਦਾ ਸੀਗਾ, ਇੱਕ ਨਿੱਕਾ ਸੀਗਾ ਜੀ ਤੇ ਇੱਕ ਉਹਨਾਂ ਦਾ ਡੈਡੀ ਸੀਗਾ ਤੇ ਇੱਕ ਮੁੰਡਾ ਹੋਰ ਪਿੰਡ ਦਾ ਹੀ ਆ, ਸੋਨੂ ਉਹਦਾ ਨਾਂ ਵੀ ਜੀ।
ਕਾਰਨ ਕੀ ਹੋਇਆ ਘੇਰਨ ਦਾ?
ਪਤਾ ਨਹੀਂ ਜੀ।
ਕੋਈ ਪਹਿਲੀ ਰੰਜਿਸ਼, ਕੋਈ ਪੁਰਾਣੀ?
ਹਾਂਜੀ, ਮਾੜੀ ਮੋਟੀ ਮੇਰੇ ਨਾਲ ਸੀਗੀ, ਮੈਂ ਕਿਹੜਾ ਉਹਨਾਂ ਨਾਲ ਲੜਦਾ ਆ।
ਅੱਛਾ।
ਹਾਂਜੀ, ਆਪ ਹੀ ਹੋਣ ਲੱਗੇ ਹੋਆ।
ਨਹੀਂ, ਤੁਸੀਂ ਸਮਝਦੇ ਵੀ ਪੁਰਾਣੀ ਰੰਜਿਸ਼ ਕੱਢੀ ਹੈ ਜਾਂ ਵੋਟਾਂ ਦੇ ਆਧਾਰ ਤੇ ਕੋਈ ਗੱਲਬਾਤ?
ਵੋਟਾਂ ਦੇ ਆਧਾਰ ਤੇ ਕੱਢੀ ਜੀ।
ਤੁਸੀਂ ਕਿਹਨੂੰ ਵੋਟ ਪਵਾ ਰਹੇ ਸੀ?
ਅਸੀਂ ਕਾਂਗਰਸ ਨੂੰ ਪਾਉਂਦੇ ਜੀ।
ਤੇ ਉਹ ਕਿਹਨੂੰ ਪਵਾ ਰਹੇ ਸੀ?
ਉਹ ਆਪਣੇ ਝਾੜੂ ਵਾਲਾ ਸੀਗੇ ਜੀ।
ਝਾੜੂ ਵਾਲਾ।
ਹਾਂਜੀ।
ਤੁਸੀਂ ਕੀ ਸਮਝਦੇ ਵੀ ਮਤਲਬ ਵੋਟਾਂ ਦੌਰਾਨ ਝੜਪ ਕੱਢੀ ਹੈ?
ਵੋਟਾਂ ਦੇ, ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਜਗਦੀਪ ਕੁਮਾਰ।
ਪਿੰਡ ਕਿਹੜਾ ਤੁਹਾਡਾ?
ਨਸੀਰਾਬਾਦ ਜੀ, ਸ਼ੇਖੂਪੁਰ ਨਸੀਰਾਬਾਦ।
ਡੈਡੀ ਦਾ ਕੀ ਨਾਂ ਤੁਹਾਡੇ ਦਾ?
ਕਸ਼ਮੀਰੀ ਲਾਲ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ, ਕਦੋਂ ਦਾਖਲ ਹੋਏ ਇੱਥੇ ਹਸਪੀਟਲ?
ਅਸੀਂ ਰਾਤੀ ਹੋਏ ਜੀ 11 ਵਜੇ।
11 ਵਜੇ?
ਹਾਂਜੀ।
ਤੁਹਾਨੂੰ ਕੋਈ ਡਾਕਟਰ ਆਇਆ ਤੁਹਾਡੇ ਕੋਲ?
ਹਾਂਜੀ।
ਕੋਈ ਡਾਕਟਰ ਆਇਆ?
ਡਾਕਟਰ ਨਹੀਂ ਹੈ ਅਜੇ ਤੱਕ।
ਕੋਈ ਪੁਲਿਸ ਵਾਲਾ ਆਇਆ?
ਕੋਈ ਨਹੀਂ ਆਇਆ ਜੀ ਹਜੇ।
ਕੋਈ ਕਿਸੇ ਨੂੰ ਮਤਲਬ ਖਬਰ ਨਹੀਂ ਦਾ? ਤੁਸੀਂ ਦਰਖਾਸਤ ਦਿੱਤੀ?
ਦਰਖਾਸਤ ਦੱਸਿਆ ਜੀ ਹੁਣ।
MRI ਕਟਵਾਈ, ਜਿਹੜੀ MLR ਹੁੰਦੀ, ਕਟਵਾਈ ਤੁਸੀਂ?
ਹਾਂਜੀ, ਹਾਂਜੀ, ਉਹ ਤਾਂ ਪਾਂਸਟੇ ਕੱਟ ਹੋਈ ਜੀ।
ਤੇ ਉਹਦੀ ਉਹ ਥਾਣੇ ਦਿੱਤੀ ਕਾਪੀ ਉਹਦੀ?
ਪਤਾ ਨਹੀਂ ਜੀ, ਹਜੇ ਤੱਕ ਕੋਈ ਦੱਸਿਆ ਨਹੀਂ ਹੈਗਾ।
ਠੀਕ ਹੈ। ਹਾਂ ਭਾਜੀ, ਅੱਜ ਤੁਸੀਂ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋ, ਕੀ ਚੱਕਰ ਸਾਰਾ ਹੋ ਗਿਆ ਹੈ ਜਿਹੜਾ ਤੁਸੀਂ ਅੱਜ ਦਾਖਲ ਆ, ਸੱਟਾਂ ਲੱਗੀਆਂ ਤੁਹਾਡੇ, ਕੀ ਮਾਮਲਾ ਹੋ ਗਿਆ ਤੁਹਾਡਾ?
ਸਾਰਾ ਜੀ ਸ਼ਾਮ ਨੂੰ ਬੂਥ ਇਲੈਕਸ਼ਨ ਤੋਂ ਬਾਅਦ ਹੀ ਤੇਲ ਪਾਉਣ ਗਏ ਪੰਪ ਤੇ। ਹਾਂਜੀ, ਸਾਨੂੰ ਉਹਨੇ ਰਾਹ 'ਚ ਘੇਰਿਆ 10-15 ਜਣਿਆਂ ਨੇ। ਹਾਂਜੀ, ਹਲਵਾਈ ਦਾ ਕੰਮ।
ਘੇਰਿਆ ਕਾਹਤੇ?
ਪਤਾ ਨਹੀਂ ਜੀ, ਸਾਡੇ ਕੋਈ ਹੈ ਨਹੀਂ ਮਨ ਚ। ਸਾਡੇ ਕੋਈ ਮਨ ਚ ਤੇ ਹੈ ਨਹੀਂ ਜਿੱਦਾਂ।
ਕੋਈ ਪੁਰਾਣੀ ਰੰਜਿਸ਼ ਤੁਹਾਡੀ ਹੋਈ?
ਨਹੀਂ ਜੀ।
ਤੇ ਵੋਟਾਂ ਦੇ ਆਧਾਰ ਤੇ ਤਾਂ ਨਹੀਂ ਕੋਈ ਲੜਾਈ ਹੋਈ?
ਹਾਂਜੀ, ਹਾਂਜੀ, ਇਲੈਕਸ਼ਨ ਤੋਂ ਬਾਅਦ ਸਰ ਹੋਈ ਹੈ ਜੀ, ਬੂਥ ਲਾਇਆ ਸੀ ਕਾਂਗਰਸ ਪਾਰਟੀ ਦਾ।
ਤੇ ਤੁਹਾਨੂੰ ਲੱਗਦਾ ਵੀ ਵੋਟਾਂ ਨੂੰ ਲੈ ਕੇ ਲੜਾਈ ਆ?
ਹਾਂਜੀ, ਹਾਂਜੀ।
ਤੇ ਹੋਰ ਕੋਈ ਮੁੱਦਾ ਤਾਂ ਨਹੀਂ?
ਹੁਣ ਮੁੱਦਾ ਸਾਰਾ ਇਨਸਾਫ ਮਿਲਣਾ ਚਾਹੀਦਾ ਸਰ।
ਕੀ ਨਾਂ ਤੁਹਾਡਾ?
ਰਵੀ ਕੁਮਾਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਨਸੀਰਾਬਾਦ।
ਨਸੀਰਾਬਾਦ ਦੇ। ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਸਰ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ ਭਾਜੀ, ਤੁਸੀਂ ਸਿਵਲ ਹਸਪੀਟਲ ਤੁਸੀਂ ਵੀ ਦਾਖਲ ਪਏ ਹੋ, ਤੁਹਾਡੇ ਨਾਲ ਹੋਰ ਕਿੰਨੇ ਬੰਦੇ ਜ਼ਖਮੀ ਹੋਏ ਆ?
ਤਿੰਨ, ਦੋ ਬੰਦੇ ਹੋਰ ਆਈ ਜ਼ਖਮੀ। ਜਿੱਦਾਂ ਕਿ ਬੂਥ ਤੋਂ ਹੀ ਗਏ ਸੀ, ਇਲੈਕਸ਼ਨ ਸਾਰੀ ਨਿਬੇੜ ਕੇ ਅਸੀਂ ਤੇਲ ਪਵਾਉਣ ਗਏ ਸੀ ਪੰਪ ਤੋਂ। ਤੇਲ ਪਵਾ ਕੇ ਸਵੇਰ ਨੂੰ ਅਸੀਂ ਕੰਮ ਤੇ ਜਾਣਾ, ਇਹ ਕਿਹਾ ਤੇਲ ਪਵਾ ਲਿਆ ਜੀ। ਅਸੀਂ ਤੇਲ ਪਵਾ ਕੇ ਵਾਪਸ ਆਉਂਦੇ ਸੀ ਤੇ ਇਹ ਤਕਰੀਬਨ ਪਹਿਲਾਂ 8-9 ਜਣੇ, ਫਿਰ ਤਿੰਨ ਚਾਰ ਜਣੇ ਹੋਰ ਆ ਗਏ।
ਕੌਣ ਸੀਗੇ?
ਇਹ ਸਾਡੇ ਪਿੰਡ ਦੇ ਸੋਹਣ ਲਾਲ, ਉਹਦਾ ਮੁੰਡਾ ਸੋਨੂ ਤੇ ਨਿੱਕਾ ਭੁਪਿੰਦਰ ਸਿੰਘ ਤੇ ਇੱਕ ਸੋਨੂ ਮੁੰਡਾ ਆ ਮੰਗਲ ਸਿੰਘ ਤੇ ਇੱਕ ਭਿੰਦੇ ਦਾ ਭਾਣਜਾ ਜੀ। ਚਾਰ ਮੁੰਡੇ ਹੋਰ ਆ ਬਾਹਰਲੇ, ਉਹਨਾਂ ਦਾ ਕੋਈ ਪਤਾ ਨਹੀਂ ਗਾ।
ਲੜਾਈ ਦਾ ਕੋਈ ਕਾਰਨ ਤਾਂ ਹੋਊਗਾ ਜਿਹੜੀ ਲੜਾਈ ਹੋਈ ਹੈ?
ਲੜਾਈ ਦਾ ਸਾਨੂੰ ਕੋਈ ਕਾਰਨ ਹੀ ਨਹੀਂ ਪਤਾ ਜੀ, ਸਾਨੂੰ ਸਿੱਧੇ ਆਉਂਦੇ ਘੇਰ ਲਿਆ ਇਹਨਾਂ ਨੇ। ਮੈਂ ਮੋਟਰਸਾਈਕਲ ਤੋਂ ਉਤਰਨ ਲੱਗਾ ਤਾਂ ਮੇਰੇ ਪਹਿਲਾਂ ਪਿੱਛੇ ਦਾਤ ਮਾਰਤਾ, ਫਿਰ ਮੋਹਰੇ ਮਾਰਿਆ, ਮੈਂ ਡਿੱਗ ਗਿਆ, ਫਿਰ ਮੇਰੀ ਅੱਖ ਤੇ ਮਾਰਦੇ ਰਹੇ।
ਨਹੀਂ, ਇੱਦਾਂ ਕੋਈ ਲੜਾਈ ਇੱਦਾਂ ਪਹਿਲੀ ਗੱਲ ਤਾਂ ਹੁੰਦੀ ਨਹੀਂ ਹੈ, ਹਨਾ? ਕੋਈ ਕਾਰਨ ਤਾਂ ਲੜਾਈ ਦਾ ਹੁੰਦਾ, ਫੇਰ ਹੀ ਲੜਾਈ ਹੁੰਦੀ ਹੈ।
ਲੜਾਈ ਦਾ ਕਾਰਨ ਸਾਨੂੰ ਤਾਂ ਆਪ ਨਹੀਂ ਪਤਾ ਜੀ, ਸਾਡਾ ਕੋਈ ਨਹੀਂ ਰੰਜਿਸ਼ ਹੈ ਨਹੀਂ ਪੁਰਾਣੀ ਕੁਛ ਵੀ, ਇੱਕੋ ਪਿੰਡ ਰਹਿਣੇ ਵਾਲੇ ਆ।
ਇਹ ਲੜਾਈ ਕਿਉਂ ਹੋਈ?
ਇਹਦਾ ਤਾਂ ਇਹਨਾਂ ਨੂੰ ਪਤਾ ਹੋਊਗਾ ਕਾਹਦੇ ਸਾਨੂੰ ਘੇਰਿਆ ਇਹਨਾਂ ਨੇ।
ਕੀ ਨਾਂ ਤੁਹਾਡਾ?
ਬੂਟਾ ਸਿੰਘ ਜੀ।
ਸੁੱਚਾ ਸਿੰਘ?
ਬੂਟਾ ਸਿੰਘ।
ਬੂਟਾ ਸਿੰਘ ਜੀ।
ਹਾਂਜੀ।
ਤੇ ਉੱਥੇ ਨਸੀਰਾਬਾਦ ਦੇ ਰਹਿਣ ਵਾਲੇ?
ਨਸੀਰਾਬਾਦ ਦੇ।
ਤੁਹਾਡੇ ਡੈਡੀ ਦਾ ਕੀ ਨਾਂ ਹੈ?
ਮਲੂਕ ਸਿੰਘ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਇਨਸਾਫ ਜੀ ਹੈ ਜੀ, ਇਨਸਾਫ ਚਾਹੀਦਾ ਸਾਨੂੰ।
ਠੀਕ ਹੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਵੀਰ ਸਿੰਘ।
ਹਾਂਜੀ, ਜਿਹੜੀ ਲੜਾਈ ਹੋਈ ਆ ਉਹਦਾ ਕਾਰਨ ਕੀ ਹੈ ਜੀ?
ਕਾਰਨ ਭਾਜੀ, ਜਦੋਂ ਵੋਟਾਂ ਸੀਗੀਆਂ ਇੱਕ ਦਿਨ ਪਹਿਲੋਂ, ਅਸੀਂ ਬੂਥ ਲਾਉਣਾ ਸੀ ਕਾਂਗਰਸ ਦਾ ਤੇ ਇਹਨੇ ਬੀਜੇਪੀ ਦਾ ਲਾਉਣਾ ਸੀਗਾ। ਇਹ ਕਹਿੰਦਾ ਲੱਗਣ ਨੀ ਦੇਣਾ ਕਾਂਗਰਸ ਦਾ ਬੂਥ, ਇਹ ਮੋਟਾ ਜਿਹਾ ਮੁੰਡਾ ਬੂਟਾ। ਅਸੀਂ ਬੋਲੇ ਨਹੀਂ ਕੁਝ, ਗਾਲਾਂ ਗੂਲਾਂ ਕੱਢਦਾ ਸੀਗਾ ਜੀ, ਘਰ ਨੂੰ ਆ ਗਏ। ਤੇ ਦੂਏ ਬੂਟਾ ਸਿੰਘ।
ਕੌਣ ਗਾਲਾਂ ਕੱਢਦਾ ਸੀ?
ਤੇ ਪਤਾ ਹੀ ਨਹੀਂ ਕੀ ਗੱਲ ਆ, ਸਾਨੂੰ ਤਾਂ ਪਤਾ ਹੀ ਨਹੀਂ।
ਕਾਹਤੇ ਕੱਢਦਾ ਸੀ ਗਾਲਾਂ ਤੁਹਾਨੂੰ?
ਤੇ ਮੁੜ ਕੇ ਅਸੀਂ ਘਰ ਨੂੰ ਆ ਗਏ, ਵੋਟਾਂ ਹੀ ਪੈ ਗਈਆਂ। ਸ਼ਾਮ ਨੂੰ ਅਸੀਂ ਰੂਮ ਨੂੰ ਗਏ ਆ, ਮੋਟਰ ਚਲਾ ਕੇ ਤੇ ਜਦੋਂ ਘਰ ਨੂੰ ਆਉਂਦੇ ਆ, ਇਹ ਚੁਰਸਤੇ ਖੜ੍ਹੇ ਸੀ। ਇਹਨੇ ਅੱਗੇ ਮੂਹਰੇ ਸਕੂਟਰ ਲਾ ਤੇ ਮੋਟਰਸਾਈਕਲ ਲਾ ਤੇ। ਮੈਂ ਕਿਹਾ ਗੱਲ ਕੀ ਦੱਸੋ ਸਹੀ। ਕਹਿੰਦੇ ਸਾਨੂੰ ਤੂੰ ਗਾਲ ਕੱਢੀ। ਮੈਂ ਕਿਹਾ ਗਾਲ ਤਾਂ ਭਰਾਵਾ ਕੱਢੀ ਨੀ, ਗੁਰਦੁਆਰੇ ਚੜ੍ਹ ਜਾਓ ਨਾ, ਗਾਲ ਤਾਂ ਕੋਈ ਕੱਢੀ ਨਹੀਂ ਤੁਹਾਨੂੰ। ਬਸ ਇੰਨੇ ਮਾਰਨ ਲੱਗ ਪਏ।
ਕੀ ਮਾਰਿਆ ਤੁਹਾਡੇ?
ਪਤਾ ਨਹੀਂ ਕੀ ਮਾਰਿਆ ਜੀ, ਆਹ ਕਿਰਪਾਨ ਸੀਗੀ ਇਹਦੇ ਕੋਲ, ਆਹ ਮਾਰੀ ਤੇ ਬਾਕੀ ਉਹ ਮੁੰਡੇ ਦੇ ਮਾਰੀ ਆ।
ਕੀ ਨਾਂ ਤੁਹਾਡਾ? ਬੂਟਾ ਸਿੰਘ?
ਜਸਵੀਰ ਸਿੰਘ ਆ ਜੀ ਮੇਰਾ ਨਾਮ।
ਹੈਂ?
ਜਸਵੀਰ ਸਿੰਘ।
ਅੱਛਾ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਨਸੀਰਾਬਾਦ।
ਠੀਕ ਹੈ। ਲੜਾਈ ਹੋਈ ਆ, ਉਹਦਾ ਕਾਰਨ ਕੀ ਹੈ ਜੀ?
ਕਾਰਨ ਭਾਜੀ ਇਹੀ ਆ ਤੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਹੈ ਨਾ, ਬੂਟਾ ਗਾਲਾਂ ਕੱਢਦਾ ਪਿਆ ਸੀ।
ਅੱਛਾ।
ਬੂਟਾ ਗਾਲਾਂ ਕੱਢਦਾ ਪਿਆ ਸੀ, ਕਹਿੰਦਾ ਕਾਂਗਰਸ ਦਾ ਇਹ ਨਾ ਬੂਥ ਨਹੀਂ ਲੱਗਣ ਦੇਣਾ, ਉਹਨਾਂ ਦੀ ਮਾਂ ਚੋਦਣੀ ਆ।
ਅੱਛਾ।
ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀ, ਕਹਿੰਦਾ ਕਿਹੜਾ ਵੀ ਲਾਊਂਗਾ ਤੇ ਉਹਦੀ ਲੱਤ ਬਾਂਹ ਹੈ ਨਹੀਂ ਗੀ।
ਲੱਤ ਬਾਂਹ ਹੈ ਨਹੀਂ ਗੀ ਜਾਣੀ।
ਇਹ ਬਿਆਨ ਕਿਹਦੇ ਕਿਹਦੇ ਹੈ?
ਇਹ ਬੂਟਾ ਸਿੰਘ ਦੇ ਆ, ਬੂਟਾ ਸਿੰਘ।
ਅੱਛਾ, ਕਹਿੰਦਾ ਮਤਲਬ ਬੂਥ ਨਹੀਂ ਲੱਗਣ ਦੇਣਾ?
ਬੂਥ ਨਹੀਂ ਕਾਂਗਰਸ ਦਾ ਲੱਗਣ ਦੇਣਾ।
ਅੱਛਾ।
ਹਾਂਜੀ, ਆਪਾਂ ਤਾਂ ਪਾਂਸਟੇ ਨੂੰ ਗਏ ਸੀ। ਪਾਂਸਟੇ ਨੂੰ ਆਉਂਦੇ ਆਉਂਦੇ ਨਾ ਸਾਨੂੰ ਰਾਹ ਦੇ ਸਾਡੇ ਨਸੀਰਾਬਾਦ ਸ਼ੇਖੂਪੁਰ ਪਿੰਡ ਦੇ ਵਿੱਚ ਰਾਹ ਦੇ ਵਿੱਚ ਸਾਨੂੰ ਘੇਰ ਕੇ ਅਤੇ ਕੁੱਟਮਾਰ ਕੀਤੀ ਹੈ। ਹਾਂਜੀ, ਅਤੇ ਤੇਜ਼ ਹਥਿਆਰ ਸੀ ਉਹਨਾਂ ਅਤੇ ਭਾਅ ਜੀ ਉਹਨਾਂ ਤੋਂ ਤੇਜ਼ ਹਥਿਆਰ ਸੀ, ਮੇਰੇ ਖਿਆਲ ਨਾਲ ਖੰਡੇ ਸੀ, ਖੰਡੇ ਸੀ ਅਤੇ ਬੈਸਬਾਲ ਸੀ, ਇੱਕ ਸਟੀਲ ਦੀ ਰਾਡ ਜਿਹੀ ਨਹੀਂ ਹੁੰਦੀ ਜਿਹੜੀ, ਉਹ ਸੀ, ਅਤੇ ਉਹ ਲੱਗੀ ਮੇਰੇ ਪਿੱਠ ਦੇ ਉੱਪਰ।
ਕੀ ਮਾਰਿਆ ਤੁਹਾਡੇ? ਕੀ ਨਾਂ ਤੁਹਾਡਾ?
ਭੁਪਿੰਦਰ ਸਿੰਘ।
ਪਿੰਡ ਕਿਹੜਾ ਤੁਹਾਡਾ?
ਸ਼ੇਖੂਪੁਰ ਨਸੀਰਾਬਾਦ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਨਸਾਫ ਹੋਣਾ ਚਾਹੀਦਾ ਸਾਨੂੰ ਭਾਅ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਜਿਹੜੀ ਅੱਜ ਲੜਾਈ ਦਾ ਮਾਮਲਾ ਸਾਹਮਣੇ ਆਇਆ ਨਸੀਰੋਬਾਦ ਤੋਂ ਪਿੰਡ ਤੋਂ, ਤੇ ਉਹਦਾ ਕੀ ਚੱਕਰ ਪੈ ਗਿਆ ਜੀ ਉਹਦਾ?
ਮੈਂ ਜੀ ਸਬ ਇੰਸਪੈਕਟਰ ਗੁਰਸ਼ਰਨ ਸਿੰਘ, ਚੌਂਕੀ ਇੰਚਾਰਜ ਪਾਂਸਟਾ ਜੀ। ਸਾਨੂੰ ਅੱਜ ਕੋਈ ਦੁਪਹਿਰ ਦੇ ਟਾਈਮ ਇਨਫੋਰਮੇਸ਼ਨ ਮਿਲੀ ਸੀ ਪਾਂਸਟੇ ਹਸਪੀਟਲ ਤੋਂ ਵੀ ਰਾਤ ਕੋ ਨਸੀਰਾਬਾਦ 'ਚ ਲੜਾਈ ਹੋਈ ਆ ਤੇ ਉਹਨਾਂ ਨੂੰ ਪੇਸ਼ੈਂਟ ਨੂੰ ਫਸਟ ਏਡ ਦੇ ਕੇ ਤੇ ਰੈਫਰ ਕਰ ਦਿੱਤਾ ਸਿਵਲ ਹਸਪਤਾਲ ਫਗਵਾੜਾ।
ਪਾਰਟੀ ਦਾ ਜਿਹੜੀ ਲੜਾਈ ਦਾ ਕੋਈ ਕਾਰਨ ਸਾਹਮਣੇ ਆਇਆ?
ਲੜਾਈ ਦਾ ਹਜੇ ਕਾਰਨ ਕਲੀਅਰ ਨਹੀਂ ਹੋ ਰਿਹਾ ਜੀ। ਦੋਨਾਂ ਪਾਰਟੀਆਂ ਨੂੰ ਮਿਲੇ ਆ, ਹਜੇ ਇਹਨਾਂ ਦੀ ਐਮਐਲਆਰ ਵੀ ਜਾਰੀ ਨਹੀਂ ਹੋਈਆਂ। ਦੋਨਾਂ ਧਿਰਾਂ ਦੀ ਐਮਐਲਆਰ ਲੈ ਕੇ ਜੋ ਵੀ ਉਹਦੇ ਅਗੇਂਸਟ ਜਾਂ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੁਰਮ ਬਣੇਗਾ, ਦੋਨਾਂ ਧਿਰਾਂ ਦੀ ਸੁਣਵਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਉਹ ਕਰਾਂਗੇ ਜੀ।
ਸਰ, ਇਹਨਾਂ ਦੇ ਵਿੱਚੋਂ ਬਿਆਨ ਦੇਣੇ ਆ ਵੀ ਸਾਡਾ ਵੋਟਾਂ ਦੇ ਕਾਰਨ ਮੰਨ ਲਓ ਸਾਡੀ ਲੜਾਈ ਹੋਈ ਆ, ਇਹ ਸਹੀ ਹੈ ਜੀ?
ਨਹੀਂ, ਵੋਟਾਂ ਦਾ ਕੋਈ ਇਸ਼ੂ ਨਹੀਂ ਜੀ। ਮੈਂ 4-5 ਮਹੀਨੇ ਤੋਂ ਚੌਂਕੀ ਦੀ ਪਾਂਸਟੇ ਕੰਮ ਕਰ ਰਿਹਾ, ਮੈਂ ਇਹਨਾਂ ਨੂੰ ਜਾਣਦਾ। ਇਹ ਦੋਨੇ ਨਿੱਜੀ ਪਰਿਵਾਰ ਇੱਕ ਦੂਜੇ ਦੇ ਵਾਕਫ ਨੇ ਜੀ। ਹਾਂਜੀ, ਕਿਉਂਕਿ ਜੇ ਵੋਟਾਂ ਦੀ ਲੜਾਈ ਹੁੰਦੀ ਤੇ ਰਾਤ ਦੇ ਟਾਈਮ ਨਹੀਂ ਸੀ ਹੋਣੀ, 8-9 ਵਜੇ ਦੇ ਕਰੀਬ ਲੜਾਈ ਹੋਈ ਆ।
ਕੋਈ ਪਿਛਲੀ ਕੋਈ ਰੰਜਿਸ਼ ਹੋਵੇ ਇਹਨਾਂ ਦੀ?
ਪਿਛਲੀ ਰੰਜਿਸ਼ ਹੋ ਸਕਦਾ ਜੀ ਇਹਨਾਂ ਦਾ, ਕਿਉਂਕਿ ਇਸ ਪਰਿਵਾਰਕ ਮਸਲੇ ਕਈ ਹੁੰਦੇ ਜੀ।
ਘਰ ਦੇ ਮਸਲੇ।
ਬਾਕੀ ਬਿਆਨਾਂ ਤੋਂ ਬਾਅਦ ਹੀ ਕਲੀਅਰ ਹੋਏਗਾ ਇਹਨਾਂ ਦਾ ਜੀ।
ਤੇ ਜਿਹੜੀਆਂ ਇਹਨਾਂ ਦੇ ਧਾਰਾਵਾਂ ਬਣਦੀਆਂ ਦੋਨਾਂ ਤੇ, ਕਿਹੜੀ ਲੱਗ ਸਕਦੀ ਇਹਨਾਂ ਦੇ?
ਧਾਰਾਵਾਂ ਤਾਂ ਦੇਖੋ 23, 24, 25, 26 ਚ ਕੋਈ ਵੀ ਲੱਗ ਸਕਦੀ ਹੈ, ਪਰ ਹਜੇ ਐਮਐਲਆਰ ਮਿਲੇਗੀ ਫਿਰ ਹੈ ਜੀ।
ਠੀਕ ਆ ਜੀ, ਮਤਲਬ ਹੁਣ ਜਿਹੜੀ ਕਾਰਵਾਈ ਆ, ਬਣਦੀ ਕਾਰਵਾਈ ਆ, ਤੁਸੀਂ ਕਰੋਗੇ ਉਹ?
ਹਾਂਜੀ, ਐਮਐਲਆਰ ਲੈ ਕੇ ਜੋ ਇਹ ਬਿਆਨ ਦੇਣਗੇ ਤੇ ਨਾ ਉਹਨਾਂ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
Doaba ਨਿਊਜ਼ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ।
Thank you.